ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੀਆਂ Hf ਗਾਵਾਂ ਨੇ, ਉਹਨਾਂ ਦਾ ਇੱਕ ਜਿਹੜਾ ਰਿਪੀਟ ਹੋਣ ਦਾ ਜਿਹੜਾ ਮੇਨ ਕਾਰਨ ਹੈਗਾ, ਉਹ ਕੀ ਹੈਗਾ। ਜਿਵੇਂ ਤੁਸੀਂ ਆਹ ਗਊ ਦੇਖ ਰਹੇ ਹੋਵੋਗੇ, ਇਹਦੇ ਨਾਲ ਤੁਸੀਂ ਨਹੁੰ ਦੇਖ ਸਕਦੇ ਹੋ, ਇਹ ਟੇਢੇ ਧਰ ਰਹੀ ਆ ਨਾ। ਨਹੁੰ ਦੀ ਕਟਿੰਗ ਨਾ ਹੋਣ ਕਾਰਨ ਵੀ ਜਿਹੜਾ ਹੈਗਾ ਪਸ਼ੂ ਰਿਪੀਟ ਹੋਣ ਦੇ ਜਿਹੜੇ ਚਾਂਸ ਨੇ ਸੱਤਰ ਪਰਸੈਂਟ ਵੱਧ ਜਾਂਦੇ ਨੇ, ਕਿਉਂਕਿ ਜਦੋਂ ਪਸ਼ੂ ਮੰਨ ਲਓ ਪੈਰਾਂ 'ਤੇ ਸਹੀ ਖੜੂਗਾ ਹੀ ਨਹੀਂ, ਹੈ ਨਾ। ਤੇ ਜਿਵੇਂ ਇਹਦੇ ਅਗਲੇ ਪੈਰ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਕੱਟ ਕਰਨ ਵਾਲੇ ਨੇ ਤੇ ਪਿਛਲੇ ਜਿਹੜੇ ਨਹੁੰ ਨੇ ਉਹ ਵੀ ਕਟਾਉਣ ਵਾਲੇ ਨੇ। ਜਦੋਂ ਪਸ਼ੂ ਮੰਨ ਕੇ ਚੱਲੋ ਪੈਰਾਂ 'ਤੇ ਸਾਰਾ ਦਿਨ ਖੜ੍ਹਨਾ ਹੁੰਦਾ, ਪੈਰਾਂ ਦੀ ਸਟਰੈਂਥ ਨਾਲ ਹੀ ਸਾਰਾ ਕੁਛ ਹੁੰਦਾ, ਤਾਂ ਪਸ਼ੂ ਰਿਪੀਟ ਹੁੰਦਾ। ਤਾਂ ਉਹਦੇ ਵਾਸਤੇ ਇੱਕ ਪ੍ਰੋਡਕਟ ਵੀ ਤੁਹਾਨੂੰ ਦੱਸ ਰਹੇ ਹਾਂਗੇ। ਜਿਵੇਂ ਆ ਤੁਸੀਂ ਦੇਖ ਰਹੇ ਹੋ, ਟੋਟਾਵਿਟ ਸਟਰੋਂਗ ਪਾਊਡਰ ਆਉਂਦਾ ਹੈਗਾ ਮੈਨਕਾਈਂਡ ਕੰਪਨੀ ਦਾ। ਇਹਦੇ ਵਿੱਚ ਪਾਇਆ ਕੀ ਕੀ ਹੈਗਾ, ਜਿਵੇਂ ਕੈਲਸ਼ੀਅਮ ਤੇ ਇੱਕ ਜ਼ਿੰਕ ਦੀ ਬਾਹਲੀ ਲੋੜ ਹੁੰਦੀ ਹੈ ਪੈਰਾਂ ਵਾਸਤੇ, ਜ਼ਿੰਕ ਜਾਂ ਸਲਫਰ, ਤੇ ਇੱਕ ਕੋਬਾਲਟ ਹੋ ਗਿਆ ਤੇ ਇੱਕ ਕਾਪਰ। ਇਹਦੇ ਵਿੱਚ ਇਹ ਬਹੁਤ ਧਾਤ ਪਾਇਆ ਹੋਇਆ ਹੈਗਾ। ਤੁਸੀਂ ਜਿਹੜਾ ਟੋਟਾਵਿਟ ਸਟਰੋਂਗ ਹੈ ਜਿਹੜਾ, ਇਹ ਪਾਊਡਰ ਪਾ ਸਕਦੇ ਹੋ ਤੇ ਤੁਹਾਡੇ ਜਿਹੜੇ ਪਸ਼ੂ ਨੇ ਉਹ ਰਿਪੀਟ ਵੀ ਨਹੀਂ ਕਰਨਗੇ। ਤੇ ਦੂਜਾ ਜਿਹੜੇ ਨਹੁੰ ਨੇ ਤੁਸੀਂ ਉਹ ਵੀ ਕਟਵਾਉਣੇ ਨੇ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਤੇ ਜਿਹੜਾ ਆਹ ਪਾਊਡਰ ਹੈ ਸੌ ਗ੍ਰਾਮ ਡੇਲੀ ਦਾ ਦੇ ਦਿਓ ਤੇ ਨਾ ਨਹੁੰ ਕਟਵਾ ਦਿਓ, ਤੇ ਜਿਹੜੇ ਪਸ਼ੂ ਨੇ ਉਹ ਰਿਪੀਟ ਹੋਣੋਂ ਹਟ ਜਾਣਗੇ। ਧੰਨਵਾਦ।